ਚਰਬੀ ਚੜ੍ਹੀ ਹੋਈ ਹੈ ਨਾ।
ਨਸਲ ਦੀ ਆ ਕੰਨ ਐ ਬਾਬੇ ਘੋੜੇ ਵਾਂਗੂ, ਖੇੜੀ ਵਾਲੇ ਦੇ ਵਾਂਗੂ ਐ ਮੁੜੇ ਹੋਏ ਨੇ ਤਾਹਾਂ ਤੋਂ ਜਮਾਂ।
ਹਾਂ ਹਾਂ ਹਾਂ। ਲੈ ਵੀ ਮਿੱਤਰੋ, ਤੁਸੀਂ ਕਹਿੰਦੇ ਹੁੰਦੇ ਹੋ ਨਾ ਵੀ ਆਪਾਂ ਨੂੰ ਮਤਲਬ ਬਿਨਾਂ ਵਪਾਰੀ ਤੋਂ ਆਪਾਂ ਨੂੰ ਕੋਈ ਮੱਝ ਚਾਹੀਦੀ ਹੈ ਨਾ, ਵਧੀਆ ਕੋਈ ਵਧੀਆ ਚੰਗੀ ਮੱਝ ਹੋਵੇ ਦੁੱਧ ਦੇਣ ਵਾਲੀ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਸਿੱਧੀ ਕੀਲੇ ਤੇ ਮੱਝ ਹੈ, ਜਿਹਨੇ ਵੀ ਲੈਣੀ ਹੋਊਗੀ ਪਿੰਡ ਜਖੇਪਲ ਧਾਲੀਵਾਲ ਵਾਸ ਦੇ ਵਿੱਚ ਹੈ, ਆਪਣੇ ਖਾਲਸਾ ਜੀ ਲਵੇ। ਆਜੋ ਤੁਹਾਨੂੰ ਆਪਾਂ ਹਨਾ ਮੱਝ ਦਿਖਾਉਂਦੇ ਹਾਂ, ਬਹੁਤ ਸੋਹਣੀ ਪਿੱਠ ਪੁੜੇ ਦੀ ਤੇ ਪਤਲੇ ਪਿੰਡੇ ਦੀ ਬਾਹਲੀ ਸੋਹਣੀ ਮੈਂਸ ਹੈ। ਆਜੋ। ਤੇ ਆਹ ਤੁਸੀਂ ਦੇਖ ਸਕਦੇ ਹੋ ਨਾ, ਚੌਥੇ ਸੂਏ ਮੈਂਸ ਹੈ, ਬਹੁਤ ਜ਼ਿਆਦਾ ਸੋਹਣੀ ਹੈ। ਦੁੱਧ ਮੰਨ ਕੇ ਚੱਲੋ ਵੀ ਇਹ ਆਪਣਾ 20 ਲੀਟਰ ਕੱਢਦੀ ਆ, ਆਪਾਂ 18 ਲੀਟਰ ਕਹਿ ਕੇ ਦੇਵਾਂਗੇ ਆਪਾਂ, ਬਾਕੀ ਹਨਾ ਪੁੱਛਦੇ ਹਾਂ। ਕਿੰਨੇ ਲੀਟਰ ਕੱਢਦੀ ਹੈ ਦੁੱਧ ਜੀ?
ਇਹ 20 ਲੀਟਰ ਕੱਢਦੀ ਆ ਬਾਈ ਦੁੱਧ, ਤਾਂ ਊਂ 18 ਲੀਟਰ ਕਹਿ ਕੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਕੀ ਆ ਦੇਖੀ ਨਾ, ਪਤਲੇ ਪਿੰਡੇ ਦੀ ਹੈ, ਐ ਨਹੀਂ ਹੈਗਾ ਵੀ ਚਰਬੀ ਚੜ੍ਹੀ ਹੋਈ ਹੈ ਨਾ।
ਨਸਲ ਦੀ ਆ ਕੰਨ ਐ ਬਾਬੇ ਘੋੜੇ ਵਾਂਗੂ, ਖੇੜੀ ਵਾਲੇ ਦੇ ਵਾਂਗੂ ਐ ਮੁੜੇ ਹੋਏ ਨੇ ਤਾਹਾਂ ਤੋਂ ਜਮਾਂ।
ਹਾਂ ਹਾਂ ਹਾਂ। ਬਾਕੀ ਥੱਲੋਂ ਵੀ ਦਿਖਾ ਦੇ ਨਾ, ਪਿੱਠ ਪੁੜਾ ਮਗਰੋਂ ਐ ਸਾਰੇ ਘੁਮਾ ਕੇ।
ਸਾਰੇ ਦਿਖਾ ਦੇ।
ਸੀਲ ਬਾਹਲੀ ਐ, ਜਮਾਂ ਸੀਲ ਆ ਦੇਖ, ਐ ਪੂਰੀ ਠੰਡੀ, ਐ ਨਹੀਂ ਹੈਗਾ ਵੀ ਜਮੀ ਕੋਈ ਐ ਮਤਲਬ ਜਿਵੇਂ ਕਿਸੇ ਨੇ ਘਰੇ ਵਾਸਤੇ ਲੈਣੀ ਹੋਵੇ ਨਾ, ਵੀ ਬੁੜੀਆਂ ਦੇ ਵੀ ਐ ਕੋਈ ਲੱਤ ਲੁੱਤ ਮਾਰਨ ਵਾਲਾ ਤਾਂ ਢੰਗ ਹੀ ਨਹੀਂ। ਤੇ ਚੌਥੇ ਸੂਏ ਸੂਗੀ ਹੁਣ ਇਹ, ਪੂਰੀ ਸੋਹਣੀ ਝੋਟੀ ਹੈ ਨਾ। ਆ ਦੇਖਿਆ ਪਿੱਛੋਂ ਸਾਰੇ ਤੋਰਿਓ ਜੀ ਮਾੜਾ ਜਿਹਾ ਇੱਕ ਵਾਰ।
ਲਓ ਜੀ।
ਦੇਖ। ਤੇ ਜਿਹੜਾ ਰੇਟ ਹੈ ਤੁਸੀਂ ਹਨਾ ਬਾਬਾ ਜੀ ਨਾਲ ਮਤਲਬ ਫੋਨ ਤੇ ਤੈਅ ਕਰ ਲਿਓ। ਪੂਰੀ ਸੋਹਣੀ ਝੋਟੀ ਹੈ, ਪੁੜੇ ਤੋੜੀ ਖੜੀ ਆ ਬਸ ਹੁਣ। ਮੈਨੂੰ ਲੱਗਦਾ ਕਿੰਨੇ ਕੁ ਦਿਨਾਂ ਨੂੰ ਸੂ ਪੂਗੀ ਇਹ?
ਇਹ ਬਸ 2-4 ਦਿਨ ਹੀ ਲਊ ਹੁਣ।
ਤੇ ਤੁਸੀਂ ਦੁੱਧ ਕੱਢ ਕੇ ਇਹਨੂੰ ਚੈੱਕ ਕਰਕੇ ਜੇ ਕਿਸੇ ਨੇ ਪਹਿਲਾਂ ਲੈਣੀ ਹੈ ਮਤਲਬ
ਹਾਂ, ਪਹਿਲਾਂ ਲੈ ਸਕਦਾ।
ਜੇ ਕਿਸੇ ਨੇ ਬਾਅਦ ਚ ਲੈਣੀ ਹੈ, ਮਤਲਬ ਦੁੱਧ ਕੱਢ ਕੇ ਦੇਖਣਾ ਹੈ ਤਾਂ ਉਹ ਵੀ ਲੈ ਲੇ ਹਨਾ।
ਹਾਂ ਹਾਂ।
ਤੇ ਨੰਬਰ ਆਪਾਂ ਜਿਹੜਾ ਇਹਨਾਂ ਦਾ ਹੈਗਾ ਉਹ ਸਕਰੀਨ ਤੇ ਚਲਾ ਦਾਂਗੇ। ਤੇ ਇੱਕ ਵਾਰ ਤੂੰ ਐ ਮਾੜਾ ਜਿਹਾ ਅੱਗੋਂ ਦਿਖਾ ਦੇ ਸਾਰਾ। ਆ ਦੇਖ ਪੂਰੀ, ਮਤਲਬ ਦੇਖਣ ਨੂੰ ਵੀ ਆ ਥੋੜਾ ਜਿਹਾ ਵਿਜ਼ੀਬਿਲਟੀ ਕਰਕੇ ਚੱਕਰ ਹੈ, ਥੋੜੀ ਧੁੰਦ ਜ਼ਿਆਦਾ ਹੈ।
ਆ ਇਹਦਾ ਬੱਚਾ ਪਿਛਲੇ ਸੂਏ ਦਾ।
ਜਿਹੜਾ ਉਹ, ਹਾਂ, ਉਹ ਦਿਖਾ ਦੇ ਆਪਣਾ।
ਆ ਦਿਖਾ ਦੇ, ਲਾ ਦੇ।
ਇਹ ਕਿੰਨੇ ਚਿਰ ਦਾ ਹੋ ਗਿਆ ਜੀ ਇਹ?
ਇਹ ਸਾਲ ਦਾ ਹੋ ਗਿਆ ਜੀ।
ਸਾਲ ਦਾ ਹੋ ਗਿਆ ਲੈ। ਬਾਕੀ ਕਰਦੇ ਨੇ ਹਨਾ।
ਸਾਲ ਦਾ ਹੋ ਗਿਆ ਬੱਚਾ ਇਹਦਾ। ਇਹ ਤਾਂ ਮੇਲੇ 'ਚ ਮੈਥੋਂ ਲਿਜਾਇਆ ਨਹੀਂ ਗਿਆ, ਜੇ ਮੇਲੇ 'ਚ ਪਾ ਦਿੰਦੇ ਤੇ ਲੱਗ ਕੇ ਆਉਂਦਾ, ਫੁੱਲ ਫੁੱਲ ਲਾਜ਼ਮੀ ਆਉਂਦਾ।
ਆ ਦੇਖ ਨਾ ਪੂਰਾ ਇਹ ਵੀ ਜਮਾ ਐਨ, ਮਤਲਬ ਯਾਰ ਪੂਰਾ ਫੁੱਲ ਡੰਗਰਾਂ ਦੀ ਸੇਵਾ ਦਿਖਾ, ਝੋਟੀ ਦਿਖਾ ਦੇ, ਸਾਰੇ ਚੰਗੇ ਡੰਗਰ ਨੇ ਪੂਰੇ। ਉਹ ਖੜੀ ਆ ਜਿਵੇਂ ਪੂਰੀ। ਤੇ ਬਾਕੀ ਤੁਸੀਂ ਹਨਾ ਰੇਟ ਆ ਜਿਹੜਾ ਉਹ ਫੋਨ ਤੇ ਤੈਅ ਕਰ ਲਿਓ। ਪੂਰੀ ਚੰਗੀ ਮੈਂਸ ਹੈ। ਆਹ ਦੇਖੋ, ਪਤਲੇ ਪਿੰਡੇ ਦੀ ਹੈ, ਦੁਬਾਰੇ ਦੱਸਣਾ ਦੇਖੋ ਹਨਾ, ਜਿਵੇਂ ਐ ਨਹੀਂ ਹੈਗਾ ਵੀ ਚਰਬੀ ਨਹੀਂ ਹੈਗੀ, ਜਿਵੇਂ ਰਾਜੀ ਹੈ।
ਹਾਂ, ਚਰਬੀ
ਤੇ ਫੋਨ ਨੰਬਰ ਆਪਣਾ ਦੇ ਦਾਂਗੇ ਜੀ ਹਨਾ। ਫੋਨ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ, ਇੱਕ ਵਾਰ ਤੁਸੀਂ ਬੋਲ ਵੀ ਦਿਓ ਜੇ ਯਾਦ ਹੈ ਤੁਹਾਡੇ।
99146 85943।
99146।
46 85943।
ਹਾਂ।
ਪਿੰਡ ਜਖੇਪਲ ਧਾਲੀਵਾਲ ਵਾਸ।
ਹਾਂ, ਪਿੰਡ ਜਖੇਪਲ ਧਾਲੀਵਾਲ ਵਾਸਤੇ ਹੈ ਨਾ।
ਹਾਂ।
ਠੀਕ ਹੈ ਬਾਈ, ਓਕੇ, ਧੰਨਵਾਦ। 20 ਲੀਟਰ ਕੱਢਦੀ ਆ, ਆਪਾਂ 18 ਲੀਟਰ ਕਹਿ ਕੇ ਦੇਵਾਂਗੇ ਆਪਾਂ, ਬਾਕੀ ਹਨਾ ਪੁੱਛਦੇ ਹਾਂ। ਕਿੰਨੇ ਲੀਟਰ ਕੱਢਦੀ ਆ ਦੁੱਧ ਜੀ?
ਇਹ 20 ਲੀਟਰ ਕੱਢਦੀ ਆ ਬਾਈ ਦੁੱਧ, ਤਾਂ ਊਂ 18 ਲੀਟਰ ਕਹਿ ਕੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਕੀ ਆ ਦੇਖੀ ਨਾ, ਪਤਲੇ ਪਿੰਡੇ ਦੀ ਹੈ, ਐ ਨਹੀਂ ਹੈਗਾ ਵੀ ਚਰਬੀ ਚੜ੍ਹੀ ਹੋਈ ਹੈ ਨਾ।
ਨਸਲ ਦੀ ਆ ਕੰਨ ਐ ਬਾਬੇ ਘੋੜੇ ਵਾਂਗੂ, ਖੇੜੀ ਵਾਲੇ ਦੇ ਵਾਂਗੂ ਐ ਮੁੜੇ ਹੋਏ ਨੇ ਤਾਹਾਂ ਤੋਂ ਜਮਾਂ।
ਹਾਂ ਹਾਂ ਹਾਂ। ਬਾਕੀ ਥੱਲੋਂ ਵੀ ਦਿਖਾ ਦੇ ਨਾ, ਪਿੱਠ ਪੁੜਾ ਮਗਰੋਂ ਐ ਸਾਰੇ ਘੁਮਾ ਕੇ।
ਸਾਰੇ ਦਿਖਾ ਦੇ।
ਸੀਲ ਬਾਹਲੀ ਐ, ਜਮਾਂ ਸੀਲ ਆ ਦੇਖ, ਐ ਪੂਰੀ ਠੰਡੀ, ਐ ਨਹੀਂ ਹੈਗਾ ਵੀ ਜਮੀ ਕੋਈ ਐ ਮਤਲਬ ਜਿਵੇਂ ਕਿਸੇ ਨੇ ਘਰੇ ਵਾਸਤੇ ਲੈਣੀ ਹੋਵੇ ਨਾ, ਵੀ ਬੁੜੀਆਂ ਦੇ ਵੀ ਐ ਕੋਈ ਲੱਤ ਲੁੱਤ ਮਾਰਨ ਵਾਲਾ ਤਾਂ ਢੰਗ ਹੀ ਨਹੀਂ।
ਤੇ ਚੌਥੇ ਸੂਏ ਸੂਗੀ ਹੁਣ ਇਹ, ਪੂਰੀ ਸੋਹਣੀ ਝੋਟੀ ਹੈ ਨਾ। ਆ ਦੇਖਿਆ ਪਿੱਛੋਂ ਸਾਰੇ ਤੋਰਿਓ ਜੀ ਮਾੜਾ ਜਿਹਾ ਇੱਕ ਵਾਰ।
ਲਓ ਜੀ।
ਦੇਖ, ਤੇ ਜਿਹੜਾ ਰੇਟ ਹੈ ਤੁਸੀਂ ਹਨਾ ਬਾਬਾ ਜੀ ਨਾਲ ਮਤਲਬ ਫੋਨ ਤੇ ਤੈਅ ਕਰ ਲਿਓ। ਪੂਰੀ ਸੋਹਣੀ ਝੋਟੀ ਹੈ, ਪੁੜੇ ਤੋੜੀ ਖੜੀ ਆ ਬਸ ਹੁਣ ਮੈਨੂੰ ਲੱਗਦਾ ਕਿੰਨੇ ਕੁ ਦਿਨਾਂ ਨੂੰ ਸੂ ਪੂਗੀ ਇਹ?
ਇਹ ਬਸ 2-4 ਦਿਨ ਹੀ ਲਊ ਹੁਣ।
ਤੇ ਤੁਸੀਂ ਦੁੱਧ ਕੱਢ ਕੇ ਇਹਨੂੰ ਚੈੱਕ ਕਰਕੇ ਜੇ ਕਿਸੇ ਨੇ ਪਹਿਲਾਂ ਲੈਣੀ ਹੈ ਮਤਲਬ ਸੂਣ ਤੋਂ ਪਹਿਲਾਂ ਵੀ ਲੈ ਸਕਦਾ ਹੈ।
ਹਾਂ, ਪਹਿਲਾਂ ਲੈ ਸਕਦਾ।
ਜੇ ਕਿਸੇ ਨੇ ਬਾਅਦ ਚ ਲੈਣੀ ਹੈ, ਮਤਲਬ ਦੁੱਧ ਕੱਢ ਕੇ ਦੇਖਣਾ ਹੈ, ਤਾਂ ਉਹ ਵੀ ਲੈ ਲੇ ਹਨਾ।
ਹਾਂ ਹਾਂ ਜੀ।
ਤੇ ਨੰਬਰ ਆਪਾਂ ਜਿਹੜਾ ਇਹਨਾਂ ਦਾ ਹੈਗਾ ਉਹ ਸਕਰੀਨ ਤੇ ਚਲਾ ਦਾਂਗੇ। ਤੇ ਇੱਕ ਵਾਰ ਤੂੰ ਐ ਮਾੜਾ ਜਿਹਾ ਅੱਗੋਂ ਦਿਖਾ ਦੇ ਸਾਰਾ। ਆ ਦੇਖ ਪੂਰੀ ਮਤਲਬ ਦੇਖਣ ਨੂੰ ਵੀ ਆ ਥੋੜਾ ਵਿਜ਼ੀਬਿਲਟੀ ਕਰਕੇ ਚੱਕਰ ਹੈ, ਥੋੜੀ ਧੁੰਦ ਜ਼ਿਆਦਾ ਹੈ।
ਆ ਜਾ। ਆ ਇਹਦਾ ਬੱਚਾ ਪਿਛਲੇ ਸੂਏ ਦਾ।
ਹਾਂ ਜਿਹੜਾ ਉਹ, ਹਾਂ ਉਹ ਦਿਖਾ ਦੇ ਆਪਣਾ ਜਿਹੜਾ ਇੱਧਰ ਬੱਚਾ ਹੈ।
ਆ ਦਿਖਾ ਦੇ, ਲਾ ਦੇ।
ਇਹ ਕਿੰਨੇ ਚਿਰ ਦਾ ਹੋ ਗਿਆ ਜੀ ਇਹ?
ਇਹ ਸਾਲ ਦਾ ਹੋ ਗਿਆ ਜੀ।
ਸਾਲ ਦਾ ਹੋ ਗਿਆ। ਲੈ ਬਾਕੀ ਅਸਲ 'ਚ ਖਾਲਸਾ ਜੀ ਸੇਵਾ ਬਹੁਤ ਕਰਦੇ ਨੇ ਹਨਾ ਪਸ਼ੂਆਂ ਦੀ।
ਸਾਲ ਦਾ ਹੋ ਗਿਆ ਬੱਚਾ ਇਹਦਾ। ਇਹ ਤਾਂ ਮੇਲੇ 'ਚ ਮੈਥੋਂ ਲਿਜਾਇਆ ਨਹੀਂ ਗਿਆ, ਜੇ ਮੇਲੇ 'ਚ ਪਾ ਦਿੰਦੇ ਇਹਦੇ ਲੱਗ ਕੇ ਆਉਂਦਾ, ਫੁੱਲ ਫੁੱਲ ਲਾਜ਼ਮੀ ਆਉਂਦਾ ਮੈਨੂੰ ਇਹ।
ਹਾਂ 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 ਹਾਂ, ਆ ਦੇਖ ਨਾ ਪੂਰਾ ਇਹ ਵੀ ਜਮਾ ਐਨ ਮਤਲਬ ਯਾਰ ਪੂਰਾ ਫੁੱਲ ਡੰਗਰਾਂ ਦੀ ਸੇਵਾ ਦਿਖਾ, ਝੋਟੀ ਦਿਖਾ ਦੇ ਐ ਸਾਰੀ, ਸਾਰੇ ਚੰਗੇ ਡੰਗਰ ਨੇ ਪੂਰੇ। ਉਹ ਖੜੀ ਆ ਜਿਵੇਂ ਪੂਰੀ। ਤੇ ਬਾਕੀ ਤੁਸੀਂ ਹਨਾ ਰੇਟ ਆ ਜਿਹੜਾ ਉਹ ਫੋਨ ਤੇ ਤੈਅ ਕਰ ਲਿਓ। ਪੂਰੀ ਚੰਗੀ ਮੈਂਸ ਹੈ। ਆਹ ਦੇਖੋ ਪਤਲੇ ਪਿੰਡੇ ਦੀ ਹੈ, ਦੁਬਾਰੇ ਦੱਸਣਾ ਦੇਖੋ ਹਨਾ, ਜਿਵੇਂ ਐ ਨਹੀਂ ਹੈਗਾ ਵੀ ਚਰਬੀ ਨਹੀਂ ਹੈਗੀ, ਜਿਵੇਂ ਰਾਜੀ ਹੈ।
ਹਾਂ, ਚਰਬੀ ਨਹੀਂ ਹੈਗੀ।
ਤੇ ਫੋਨ ਨੰਬਰ ਆਪਣਾ ਦੇ ਦਾਂਗੇ ਜੀ ਹਨਾ, ਫੋਨ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ।
ਹਾਂ,
ਇੱਕ ਵਾਰ ਤੁਸੀਂ ਬੋਲ ਵੀ ਦਿਓ ਜੇ ਯਾਦ ਹੈ ਤੁਹਾਡੇ।
ਚਲਾ। 99146 85943।
99146।
46 85943। ਪਿੰਡ ਜਖੇਪਲ ਢਾਲੀ ਵਾਲਾ ਵਾਸ।
ਹਾਂ, ਫੋਨ ਸੰਪਰਕ ਕਰ ਲਿਓ। ਹਾਂ, ਪਿੰਡ ਜਖੇਪਲ ਧਾਲੀਵਾਲ ਵਾਸਤੇ ਹੈ ਨਾ। ਠੀਕ ਹੈ ਬਾਈ, ਓਕੇ, ਧੰਨਵਾਦ।
ਹਾਂ ਜੀ।